ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਆ ਰਹੀ ਹੈ ਤੇ ਮੈਂ ਇੱਕ ਬੇਨਤੀ ਕਰਨ ਜਾ ਰਿਹਾ ਕੁਲਦੀਪ ਸਿੰਘ ਗੜਗੱਜ ਨੂੰ, ਜੋ ਦੀਵਾਲੀ ਤੇ ਇੱਕ ਵੱਡਾ ਸੰਦੇਸ਼, ਜੋ ਜਥੇਦਾਰ ਦਾ ਰੋਲ ਹੁੰਦਾ, ਚਾਹੇ ਉਹ ਝੂਠਾ ਹੀ ਹੈ, ਚਾਹੇ ਜਥੇਦਾਰ, ਪਰ ਸੰਦੇਸ਼ ਉਹਨੂੰ ਇੱਕ ਸੱਚਾ ਦੇਣਾ ਚਾਹੀਦਾ। ਮੈਂ ਇੱਕ ਕਹਾਂਗਾ ਕਿ ਇਹ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਧੂਮਾ ਜੀ, ਉਹ ਤੇ ਬਾਅਦ ਪੰਥ ਦੇ ਪਾਤਸ਼ਾਹ ਜੋ 96 ਕਰੋੜੀ ਬਾਬਾ ਬਲਬੀਰ ਸਿੰਘ ਸਾਹਿਬ ਨੂੰ ਬੇਨਤੀ ਕਰਦਾ, 96 ਕਰੋੜੀ ਜੀ ਨੂੰ, ਤੇ ਨਾਲ ਹੀ ਕਾਰ ਸੇਵਾ ਵਾਲੇ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲੇ। ਪਤਾ ਲੱਗਿਆ ਕਿ ਜਿਹੜੇ ਬਦਰੀਨਾਥ ਦੇ ਜੋ ਦਰਵਾਜ਼ੇ ਨੇ, ਜੋ ਤੁਸੀਂ ਸਾਡੀ ਫੌਜ ਅਫਗਾਨਿਸਤਾਨ ਤੋਂ ਲੈ ਕੇ ਆਈ ਸੀ, ਅੱਜ ਤੱਕ ਉਹ ਅਕਾਲ ਤਖਤ ਸਾਹਿਬ ਕੋਲ ਹੈ, ਸਿੱਖਾਂ ਦੇ ਕੋਲ ਨੇ। ਪਰ ਪਤਾ ਲੱਗਿਆ ਕਿ ਭੂਰੀ ਵਾਲੇ ਉਹ ਸੇਵਾ ਦੇ ਨਾਂ ਤੇ, ਉਹਦੀ ਰਿਪੇਅਰ ਦੇ ਨਾਂ ਤੇ ਲੈ ਕੇ ਗਏ ਨੇ, ਪਰ ਅਜੇ ਤੱਕ ਵਾਪਸ ਨਹੀਂ ਹੈ। ਇਹ ਵੀ ਮੈਨੂੰ ਜਾਣਕਾਰੀ ਦਾ ਥੋੜ੍ਹਾ ਜਿਹਾ ਪਤਾ ਲੱਗਿਆ, ਲੇਕਿਨ ਤੁਸੀਂ ਜ਼ਿਆਦਾ ਬੈਟਰ ਜਾਣਦੇ ਹੋ। ਪਰ ਮੈਂ ਕਹਾਂਗਾ ਕਿ ਦੀਵਾਲੀ ਤੇ ਇੱਕ ਹਿੰਦੂ ਸਿੱਖ ਏਕਤਾ ਦਾ ਇੱਕ ਸੁੰਦਰ ਸੰਦੇਸ਼ ਦਈਏ ਇਸ ਪੰਜਾਬ ਦੀ, ਜਿੱਥੇ ਅੱਜ ਅੰਮ੍ਰਿਤਪਾਲ, ਗਿਆਨੀ ਹਰਪ੍ਰੀਤ ਸਿੰਘ, ਕਿੰਨੇ ਵੀ ਹੋਰ ਬੜੇ ਬੜੇ ਆਪਣੇ ਆਪ ਨੂੰ ਧਨਾਢ ਕਹਾਉਣ ਵਾਲੇ ਜੋ ਹਿੰਦੂ ਸਿੱਖ ਏਕਤਾ ਦੀ ਗੱਲ ਕਰਦੇ ਨੇ, ਜਿਹੜੇ ਕਹਿੰਦੇ ਖਾਲਸਾ ਰਾਜ ਦੀ ਗੱਲ ਕਰਦੇ ਸੀ, ਖਾਲਿਸਤਾਨ ਦੀ ਨਹੀਂ, ਖਾਲਸਾ ਰਾਜ ਦੀ ਗੱਲ ਕਰਦੇ ਆ। ਖਾਲਸਾ ਕਿਸੇ ਦੀ ਚੀਜ਼ ਨਹੀਂ ਦੱਬਦਾ। ਮੈਂ ਕਹਾਂਗਾ ਤੁਸੀਂ ਬਦਰੀਨਾਥ ਦੇ ਦਰਵਾਜ਼ਿਆਂ ਦੀ ਮੈਂ ਗੱਲ ਕਰਦਾ, ਜਿਹੜੇ ਤੁਸੀਂ ਲੰਬੇ ਸਮੇਂ ਤੋਂ ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖੇ ਆ। ਇਸ ਦੀਵਾਲੀ ਦੇ ਸ਼ੁਭ ਅਵਸਰ ਤੇ ਤੁਸੀਂ ਸੰਦੇਸ਼ ਦਿਓ ਕਿ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਅਸੀਂ ਸਤਿਕਾਰ ਦੇ ਨਾਲ ਉਹਨਾਂ ਹਿੰਦੂ ਭਾਈਆਂ ਨੂੰ, ਉਹਨਾਂ ਸਨਾਤਨੀਆਂ ਨੂੰ ਵਾਪਸ ਕਰਾਂਗੇ। ਮੈਂ ਇਹੀ ਕਹਾਂਗਾ ਕਿ ਇਸ ਆਵਾਜ਼ ਨੂੰ ਆਪਾਂ ਦੁਨੀਆ ਤੱਕ ਲੈ ਕੇ ਜਾਈਏ, ਤਾਂ ਜੋ ਸਿੱਖਾਂ ਦਾ ਤੇ ਸਨਾਤਨ ਦਾ ਸਾਂਝੀ ਵਾਰਤਾ ਦਾ ਸੰਦੇਸ਼ ਪੂਰੀ ਦੁਨੀਆ ਤੇ ਜਾਵੇ। ਇਹ ਜੋ ਦਰਵਾਜ਼ੇ ਨੇ, ਇਹ ਇੱਕ ਸਨਾਤਨ ਦੇ ਵਾਸਤੇ, ਹਿੰਦੂਆਂ ਵਾਸਤੇ ਜਿਵੇਂ ਇੱਕ ਰਾਮ ਮੰਦਿਰ ਦੀ ਪ੍ਰਾਪਤੀ ਆ, ਐਦਾਂ ਦਾ ਇੱਕ ਸੰਦੇਸ਼ ਹੋਵੇਗਾ, ਜਿਹਦਾ ਬਹੁਤ ਵੱਡਾ ਸਾਨੂੰ ਆਪਸੀ ਪਿਆਰ ਵਿੱਚ, ਆਪਸੀ ਸਤਿਕਾਰ ਵਿੱਚ ਇੱਕ ਸਾਂਝਾ ਸੰਦੇਸ਼ ਜਾਊਗਾ। ਗੜਗੱਜ ਸਾਹਿਬ, ਤੁਹਾਨੂੰ ਉਸ ਮਹਾਨ ਤਖਤ ਤੇ ਬੈਠ ਕੇ ਇਸ ਸੇਵਾ ਦੇ ਵਿੱਚ ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਅਸੀਂ ਹਿੰਦੂਆਂ ਦੇ ਜਿਹੜੇ ਦਰਵਾਜ਼ੇ ਨੇ, ਉਸ ਮੰਦਰ ਦੇ ਦਰਵਾਜ਼ੇ ਨੇ, ਜਿੱਥੇ ਤੁਸੀਂ ਕਦੇ ਮਹਾਰਾਣਾ ਰਣਜੀਤ ਸਿੰਘ ਦੀ ਗੱਲ ਕਰੀ ਜਾਣ ਕਿ ਉਹਨਾਂ ਨੇ ਮੰਦਰ ਬਣਾਏ, ਫਿਰ ਦਰਵਾਜ਼ੇ ਵੀ ਵਾਪਸ ਕਰੋ। ਕਿਉਂ ਰੱਖੇ ਨੇ? ਕਾਹਦੇ ਵਾਸਤੇ? ਅਸੀਂ ਈਗੋ ਵਾਸਤੇ, ਆਪਣੇ ਹੰਕਾਰ ਵਾਸਤੇ ਨਹੀਂ। ਸਾਨੂੰ ਉਹਨਾਂ ਦੇ ਉਹ ਦਰਵਾਜ਼ੇ ਵਾਪਸ ਕਰਨੇ ਚਾਹੀਦੇ ਨੇ। ਤੇ ਮੈਂ ਇਹੀ ਕਹਾਂਗਾ, ਚਾਹੇ ਤੁਸੀਂ ਸ਼ਿਵ ਸੈਨਾ ਤੋਂ, ਚਾਹੇ ਤੁਸੀਂ ਹਿੰਦੂ ਤਖਤ ਤੋਂ, ਜਿੰਨੇ ਵੀ ਸਾਡੇ